ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਉਮੀਦ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਰਦਾਸ ਵੀ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੱਤ ਅੱਠ ਮਹੀਨੇ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਐਲ ਜੀ ਬੀ ਟੀ ਤੇ ਵੀ ਜਿਹੜਾ ਕੈਨੇਡਾ ਦੇ ਵਿੱਚ ਜਾਂ ਹੋਰ ਮੁਲਕਾਂ ਦੇ ਵਿੱਚ, ਸਾਰੇ ਯੂਰਪ 'ਚ ਜਾਂ ਨਾਰਥ ਅਮਰੀਕਾ 'ਚ ਜਿਹੜਾ ਐਲ ਜੀ ਬੀ ਟੀ ਲਾਗੂ ਹੋ ਗਿਆ, L G B T lesbian, gay, bisexual and transgender, ਜਿਹਦੇ ਵਿੱਚ ਵੀ ਕੋਈ ਬੰਦਾ ਕੁਛ ਵੀ ਬਣ ਸਕਦਾ ਅਤੇ ਕੋਈ ਉਹਦੇ ਉਹਨੂੰ ਫੁੱਲ ਰਾਈਟ ਆ, ਉਹਨੂੰ ਫੁੱਲ ਅਧਿਕਾਰ ਆ, ਕੋਈ ਉਹਦੇ 'ਤੇ ਕਰਾ ਕਿੰਤੂ ਪਰੰਤੂ ਨਹੀਂ ਕਰ ਸਕਦਾ ਗਾ। ਅਤੇ ਉਦੋਂ ਜਦੋਂ ਐਲ ਜੀ ਬੀ ਟੀ ਨੂੰ ਲਾਗੂ ਕੀਤਾ ਗਿਆ ਸੀਗਾ ਕਨੇਡਾ ਅਮਰੀਕਾ 'ਚ, ਤਾਂ ਬਹੁਤ ਸਾਰੇ ਲੋਕਾਂ ਨੇ, ਜਿਹੜੇ ਇੰਡੀਅਨ ਸੀ ਜਾਂ ਪਾਕਿਸਤਾਨ ਕਮਿਊਨਿਟੀ ਦੇ ਲੋਕ ਸੀਗੇ, ਉਹਨਾਂ ਨੇ ਬਹੁਤ ਰੌਲਾ ਪਾਇਆ ਵੀ ਇਹ ਚੀਜ਼ ਗਲਤ ਹੈ। ਚਲੋ ਹੌਲੀ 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 ਉਹਨਾਂ ਦਾ ਪ੍ਰੋਟੈਸਟ ਘੱਟਦਾ ਗਿਆ ਅਤੇ ਹੌਲੀ ਹੌਲੀ ਲੋਕ ਚੁੱਪ ਕਰਕੇ। ਅਤੇ ਹੁਣ ਮੈਂ ਇੱਕ ਘੁੰਮਦੀ ਘੁਮਾਉਂਦੀ ਨਿਊਜ਼ ਮੇਰੇ ਕੋਲ ਪਹੁੰਚੀ ਆ ਵੀ ਕੈਨੇਡ ਕੈਨੇਡਾ ਦੇ ਸਰੀ ਦੇ ਵਿੱਚ ਇੱਕ ਸਲੀਵਨ ਹਾਈਟਸ ਸੈਕੰਡਰੀ ਸਕੂਲ ਹੈ, ਜਿਹਦੇ ਵਿੱਚ ਅਠਾਰਾਂ ਜਿਹੜੇ ਬੱਚੇ ਆ ਉਹ ਆਪਦੇ ਆਪ ਨੂੰ ਐਨੀਮਲ ਡਿਕਲੇਅਰ ਕਰਤਾ ਵੀ ਅਸੀਂ ਕੁੱਤੇ ਹਾਂ। ਅਠਾਰਾਂ ਬੰਦਿਆਂ ਨੇ ਇਹ, ਅਠਾਰਾਂ ਜਵਾਕਾਂ ਨੇ, ਸਟੂਡੈਂਟਾਂ ਨੇ ਇਹ ਡਿਕਲੇਅਰ ਕਰਤਾ ਵੀ ਅਸੀਂ ਕੁੱਤੇ ਹਾਂ।
ਕੈਨੇਡਾ ਸਰੀ ਸਕੂਲ ਆ ਜੀ, ਸੁਲੀਵਨ ਹਾਈਟ ਸਕੂਲ, ਜਿੱਥੋਂ ਦੀ ਖਬਰ ਆ ਕਿ ਅਠਾਰਾਂ ਬੱਚੇ ਇਹ ਜਾਨਵਰ ਬਣ ਗਏ। ਮਤਲਬ ਕਿ ਆਪਣੇ ਆਪ ਨੂੰ ਇਹ ਸਮਝਣ ਲੱਗ ਪਏ ਕਿ ਅਸੀਂ ਕੁੱਤੇ ਆ ਜਾਂ ਹਾਂ ਬਿੱਲੀ ਆ। ਤੇ ਇਹ ਉਹ ਸਕੂਲ ਆ ਸਰੀ ਦਾ ਜਿਹਦੇ ਵਿੱਚ ਪੰਜਾਬੀ ਬੰਦਿਆਂ ਦੇ ਬੱਚੇ ਜ਼ਿਆਦਾ ਪੜ੍ਹਦੇ ਆ।
ਅਤੇ ਇਹ ਨਿਊਜ਼ ਹੌਲੀ ਹੌਲੀ ਜਦੋਂ ਬਾਹਰ ਨਿਕਲ ਗਈ ਤਾਂ ਬਹੁਤ ਸਾਰੇ ਲੋਕਾਂ ਨੇ ਰੌਲਾ ਪਾਇਆ। ਰੌਲਾ ਪਾਉਣ ਦਾ ਕਾਰਨ ਸੀਗਾ, ਕੀ ਕਾਰਨ ਸੀਗਾ ਕਿ ਜਿਹੜੇ ਉਹ ਕੈਨੇਡਾ ਦੇ ਉਹ ਸਕੂਲ ਹੈ ਸੌਗੀ ਇੱਕ ਦੋ ਤਿੰਨ ਨੂੰ ਪ੍ਰਮੋਟ ਕਰ ਰਹੇ ਆ। ਸੌਗੀ ਦਾ ਮਤਲਬ ਤੁਹਾਨੂੰ ਦੱਸ ਦਿੰਦਾ, sexual orientation and gender identity. ਇਹਦਾ ਭਾਵ ਆ ਕਿ ਤੁਸੀਂ ਤੁਹਾਡਾ ਬਾਇਓਲੋਜੀਕਲ ਸੈਕਸ ਕੋਈ ਵੀ ਹੈਗਾ, ਤੁਸੀਂ ਤੁਸੀਂ ਫੀਲ ਕਰਦੇ ਹੋ ਵੀ ਕੁਛ ਹੋਰ ਬਣਨਾ ਤਾਂ ਤੁਸੀਂ ਬਣ ਸਕਦੇ ਹੋ, ਤੁਹਾਡੇ ਕੋਲ ਰਾਈਟ ਹੈਗਾ। ਜੇ ਤੁਹਾਡੇ ਕੋਲੇ ਤੁਹਾਡਾ ਕੁੱਤਾ ਬਣਨ ਨੂੰ ਜੀਅ ਕਰਦਾ ਕੁੱਤਾ ਬਣ ਜਾਓ, ਜੇ ਬਿੱਲੀ ਬਣਨ ਨੂੰ ਜੀਅ ਕਰਦਾ ਬਿੱਲੀ ਬਣ ਜਾਓ, ਜੇ ਤੁਸੀਂ ਕੁੜੀ ਬਣਨਾ ਚਾਹੁੰਦੇ ਕੁੜੀ ਬਣ ਜਾਓ, ਜੇ ਮੁੰਡਾ ਬਣਨਾ ਚਾਹੁੰਦੇ ਮੁੰਡਾ ਬਣ ਜਾਓ। ਵੀ ਤੁਹਾਡੇ ਨਾਲ ਜਿਹੜੀਆਂ ਤੁਹਾਡੀਆਂ ਭਾਵਨਾਵਾਂ ਤੁਸੀਂ ਉਹ ਉਜਾਗਰ ਕਰੋ, ਉਹ ਤੁਹਾਡੀਆਂ ਭਾਵਨਾ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾ ਸਕਦਾ ਗਾ। ਅਤੇ ਸੌਗੀ ਇੱਕ ਦੋ ਤਿੰਨ ਜਿਹੜਾ ਕੰਸੈਪਟ ਹੈਗਾ ਕੈਨੇਡਾ ਦੇ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈਗਾ। ਅਤੇ ਜਦੋਂ ਇਹ ਗੱਲ ਬਾਹਰ ਨਿਕਲੀ ਉਸ ਸਕੂਲ ਦੀ, ਜਿਹੜਾ ਸਲਵੀਅਨ ਹਾਈਟ ਸੈਕੰਡਰੀ ਸਕੂਲ ਸਰੀ ਦਾ ਸੀਗਾ, ਵੀ ਅਠਾਰਾਂ ਜਵਾਕਾਂ ਨੇ ਉੱਥੇ ਆਪਦੇ ਆਪ ਨੂੰ ਕੁੱਤੇ ਡਿਕਲੇਅਰ ਕਰਤਾ, ਐਨੀਮਲ ਡਿਕਲੇਅਰ ਕਰਤਾ, ਤਾਂ ਹੌਲੀ ਹੌਲੀ ਜਿਹੜੀ ਗੱਲ ਬਾਹਰ ਨਿਕਲੀ ਤਾਂ ਜਿਹੜੇ ਕੰਸਰਨਡ ਪੇ ਪੇਰੈਂਟਸ ਸੀਗੇ ਉਹਨਾਂ ਨੇ ਬਹੁਤ ਰੌਲਾ ਪਾਇਆ, ਜਿਹਦੇ ਵਿੱਚ ਪੰਜਾਬੀ ਕਮਿਊਨਿਟੀ ਬਹੁਤ ਜ਼ਿਆਦਾ ਸੀ ਉਸ ਪ੍ਰੋਟੈਸਟ 'ਚ, ਕਿਉਂਕਿ ਬਹੁਤ ਸਾਰੇ ਬੱਚੇ ਪੰਜਾਬੀ ਕਮਿਊਨਿਟੀ ਦੇ ਪੜ੍ਹਦੇ ਆ, ਬਾਕੀ ਲਹਿੰਦੇ ਪੰਜਾਬ ਦੇ ਪਾਕਿਸਤਾਨ ਪੰਜਾਬੀਆਂ ਦੇ ਜਵਾਕ ਪੜ੍ਹਦੇ ਆ। ਬਹੁਤ ਰੌਲਾ ਪਾਇਆ ਉਹਨਾਂ ਨੇ, ਜਿਹੜੇ ਐਜੂਕੇਸ਼ਨ ਮਿਨਿਸਟਰ ਸੀ ਉੱਥੇ ਵੀ ਪ੍ਰੋਟੈਸਟ ਕੀਤਾ,
And how does the student of that school respond to this? Are they fully aware that what they have been called?
Students are aware. Students do not want this propaganda, but they are helpless because they cannot go against teachers and principals.
They're helpless. Okay.
Their parents are busy working two jobs, so no one has time, so they are left alone.
ਜਵਾਕ ਵੀ ਪ੍ਰੋਟੈਸਟ 'ਚ ਸ਼ਾਮਲ ਹੋਏ। ਤਾਂ ਉਹ ਪੇਰੈਂਟਸ ਨੇ ਕਿਹਾ ਵੀ ਜਿਹੜਾ ਹੈਗਾ ਪੇਰੈਂਟਸ ਜ਼ਿਆਦਾ ਵਧੀਆ ਤਰੀਕੇ ਨਾਲ ਪਰਵਰਿਸ਼ ਕਰ ਸਕਦੇ ਆ ਜਵਾਕਾਂ ਦੀ, ਉਹਨਾਂ ਨੂੰ ਪਤਾ ਵੀ ਅਸੀਂ ਜਵਾਕਾਂ ਨੂੰ ਕੀ ਸਿਖਾਉਣਾ ਹੈਗਾ, ਅਤੇ ਇਕੱਲੇ ਸਰਕਾਰ ਦਾ ਹੱਕ ਨਹੀਂ ਹੈ, ਪੇਰੈਂਟਸ ਦਾ ਮੁੱਢਲਾ ਹੱਕ, ਪਹਿਲਾ ਹੱਕ ਪੇਰੈਂਟਸ ਦਾ, ਪੇਰੈਂਟਸ ਨੂੰ ਦਿੱਤਾ ਜਾਵੇ ਵੀ ਇਹ ਜਿਹੜਾ ਕੰਸੈਪਟ ਆ ਸੌਗੀ ਇੱਕ ਦੋ ਤਿੰਨ ਆ, ਇਹਨੂੰ ਰੋਕਿਆ ਜਾਵੇ, ਇਹਨੂੰ ਨਾ ਪੜ੍ਹਾਇਆ ਜਾਵੇ। ਤਾਂ ਜਦੋਂ ਇਹ ਗੱਲ ਮੀਡੀਆ 'ਚ ਆ ਗਈ, ਵੈਸੇ ਮੀਡੀਆ 'ਚ ਬਹੁਤ ਘੱਟ ਇਹ ਚੀਜ਼ ਬਾਹਰ ਨਿਕਲ ਕੇ ਆਈ ਆ, ਕਿਉਂਕਿ ਕਨੇਡਾ ਵਰਗੇ ਮੁਲਕਾਂ ਦੇ ਵਿੱਚ ਇਹੋ ਜਿਹੀ ਨਿਊਜ਼ ਦਬਾ ਲਈ ਜਾਂਦੀ ਹੈ, ਅਤੇ ਇਹ ਨਿਕਲ ਕੇ ਨਹੀਂ ਬਾਹਰ ਆਈ। ਪਰ ਸਕੂਲ ਪ੍ਰਸ਼ਾਸਨ ਨੇ ਮਨ੍ਹਾ ਕੀਤਾ ਵੀ ਉਹ ਕਹਿੰਦੇ ਆ ਵੀ ਤੁਸੀਂ ਇਹ ਕੰਸੈਪਟ ਨੂੰ ਸਮਝ ਹੀ ਨਹੀਂ ਰਹੇ। ਉਹਨਾਂ ਨੇ ਇਹ ਇਲਜ਼ਾਮ ਲਾਇਆ ਲੋਕਾਂ 'ਤੇ ਵੀ ਤੁਸੀਂ ਇਸ ਚੀਜ਼ ਨੂੰ ਹੋਰ ਪਾਸੇ ਲਿਜਾ ਰਹੇ ਆ, ਸਾਡਾ ਮਤਲਬ ਹੋਰ ਹੈ। ਤਾਂ ਹੁਣ ਸੌਗੀ ਇੱਕ ਦੋ ਤਿੰਨ ਜਿਹੜਾ ਕੰਸੈਪਟ ਹੈਗਾ, ਇਹ ਇਹਦਾ ਵੱਖਰਾ ਨੈਟਵਰਕ ਆ। ਜੇ ਤੁਸੀਂ ਗੂਗਲ 'ਤੇ ਜਾ ਕੇ ਸਰਚ ਵੀ ਕਰੋਗੇ ਨਾ, ਸੌਗੀ ਇੱਕ ਦੋ ਤਿੰਨ ਨੂੰ ਸਰਚ ਕਰੋਗੇ ਤਾਂ ਵੱਖਰੀ ਜਿਹੜਾ ਹੈਗਾ ਤੁਹਾਨੂੰ ਲਿੰਕ ਮਿਲੂਗਾ, ਉੱਤੇ ਸਾਰਾ ਕੁਛ ਕੀ ਉਦੇਸ਼ ਆ, ਕਿਉਂ ਇੰਟਰੋਡਿਊਸ ਕੀਤਾ ਗਿਆ, ਸਾਰਾ ਕੁਛ ਤੁਹਾਨੂੰ ਇਹਦੇ ਬਾਰੇ ਨੌਲੇਜ ਮਿਲੂਗੀ। ਤਾਂ ਲੋਕਾਂ ਨੇ ਪ੍ਰੋਟੈਸਟ ਕੀਤਾ ਜੀ ਬਹੁਤ ਸਾਰਾ, ਬਹੁਤ ਵੱਡੇ ਲੈਵਲ 'ਤੇ ਪ੍ਰੋਟੈਸਟ ਹੋਇਆ।
I want to thank you all because it's grassroots movements. It is peaceful protests. It is your democratic right in Canada to protest government and say, enough's enough. We don't like this. We don't want this. Parents have rights. It's not about hate. No. This is about actual love. Love of our children and love that parents have the right to know what's being said to their children and what's being taught to their children. After all, we're the ones that are paying for the education they get.
So I want to thank you for your courage, but I also want to thank you for being peaceful, for having love in your heart. This is not about kids that are struggling. No child deserves to be bullied for any reason.
ਅਤੇ ਕਿਉਂਕਿ ਪ੍ਰੋਟੈਸਟ ਹੋਣਾ ਬਣਦਾ ਵੀ ਸੀਗਾ, ਕਿਉਂਕਿ ਜੇ ਜਵਾਕਾਂ ਨੂੰ ਇਹ ਚੀਜ਼ਾਂ ਪਰੋਸੀਆਂ ਜਾਂਦੀਆਂ ਤਾਂ ਨੈਚੁਰਲੀ ਆਪਾਂ ਕਹਿੰਦੇ ਹਾਂ ਨਾ ਵੀ ਜਿਹੜਾ ਜਵਾਕ ਦਾ ਦਿਮਾਗ ਆ ਕੋਰਾ ਕਾਗਜ਼ ਆ, ਜਿਹੜਾ ਮਰਜ਼ੀ ਉਹਦੇ 'ਤੇ ਤੁਸੀਂ ਉਲੀਕੀ ਜਾਓ, ਫਿੱਟ ਕਰੀ ਜਾਓ, ਹੋਈ ਜਾਊਗਾ। ਵੀ ਇੱਦਾਂ ਦੀਆਂ ਚੀਜ਼ਾਂ ਉਹਨਾਂ ਨੂੰ ਪਰੋਸਣੀਆਂ ਸਕੂਲ ਦੇ ਵਿੱਚ, ਉਹਨਾਂ ਦੇ ਜ਼ਿਹਨ ਦੇ ਵਿੱਚ ਜ਼ਰੂਰ ਘਰ ਕਰਨਗੀਆਂ। ਉਹਨਾਂ ਨੂੰ ਦੱਸਣਾ ਵੀ ਤੁਸੀਂ ਓਵਰਡੋਜ਼ ਵੀ ਨਸ਼ਾ ਕਿਵੇਂ ਕਰਨਾ, ਤੁਸੀਂ ਓਵਰਡੋਜ਼ ਤੋਂ ਕਿਵੇਂ ਬਣ ਜਾਣੀ ਕਿ ਬਚਣਾ, ਇਹ ਚੀਜ਼ਾਂ ਜੇ ਸਿਖਾਈਆਂ ਜਾਣਗੀਆਂ ਤਾਂ ਨੈਚੁਰਲੀ ਗੱਲ ਹੈ ਵੀ ਉਹਨਾਂ ਦੇ ਜਿਹੜੇ ਮਾਨਸਿਕਤਾ ਉਹਨਾਂ ਦੀ ਉਹਨਾਂ 'ਤੇ ਅਸਰ ਹੋਊਗਾ। ਅਤੇ ਇਸ ਕਰਕੇ ਜਿਹੜੇ ਪੰਜਾਬ ਦੇ ਜਿਹੜੀਆਂ ਪੰਜਾਬੀ ਫੈਮਲੀਆਂ ਜਾਂ ਹੋਰ ਕੰਸਰਨ ਫੈਮਲੀਆਂ ਇਸ ਚੀਜ਼ ਨੂੰ ਲੈ ਕੇ ਚਿੰਤਾ ਜ਼ਾਹਿਰ ਕਰਦੀਆਂ ਸੀ ਅਤੇ ਉਹਨਾਂ ਦਾ ਚਿੰਤਾ ਜ਼ਾਹਿਰ ਕਰਨਾ ਵੀ ਜਾਇਜ਼ ਹੈ। ਹੁਣ ਜਿਹੜੀ ਵੀਡੀਓ ਮੇਰੇ ਕੋਲ ਘੁੰਮ ਕੇ ਆਈ, ਇਹ ਛੋਟਾ ਵੀਰ ਹੈ ਮਨਦੀਪ ਟਾਕਸ, ਉਹਦਾ ਚੈਨਲ ਹੈ, ਯੂਟਿਊਬ ਚੈਨਲ ਵੀ ਹੈ, ਸ਼ਾਇਦ ਇੰਸਟਾ ਵੀ ਹੈ। ਤਾਂ ਉਹਨੇ ਬੜੀ ਸੋਹਣੀ ਗੱਲ ਕਹੀ ਵੀ ਤੁਸੀਂ ਬਾਹਰ ਆਓ ਜੀ, ਸਦਕੇ ਆਓ, ਕਮਾਈ ਕਰੋ, ਪਰ ਟਾਰਗੇਟ ਬਣਾ ਕੇ ਚੱਲੋ ਵੀ ਇੰਨਾ ਚਿਰ ਅਸੀਂ ਕਮਾਈ ਕਰਨੀ ਹੈ, ਕਮਾਈ ਕਰਕੇ ਪੰਜਾਬ 'ਚ ਇਨਵੈਸਟ ਕਰੋ, ਨਹੀਂ ਤਾਂ ਨਾ ਤਾਂ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਬਚਣੀਆਂ ਅਤੇ ਨਾ ਤੁਹਾਡੇ ਬੱਚੇ ਬਚਣੇ ਆ। ਹੁਣ ਜੇ ਬੱਚਿਆਂ ਨੂੰ ਇਹੋ ਜਿਹਾ ਸਿਲੇਬਸ, ਇਹੋ ਜਿਹੀਆਂ ਚੀਜ਼ਾਂ ਇਹਨਾਂ ਮੁਲਕਾਂ 'ਚ ਪਰੋਸੀਆਂ ਜਾਣਗੀਆਂ ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਤੁਹਾਡੇ ਬੱਚੇ ਰਹਿਣਗੇ। ਇਸ ਕਰਕੇ ਬਹੁਤ ਗੰਭੀਰ ਮੁੱਦਾ, ਆਪਾਂ ਨੂੰ ਜ਼ਰੂਰ ਸੋਚਣਾ ਚਾਹੀਦਾ। ਹੁਣ ਇਸ ਚੀਜ਼ ਦਾ ਅਸਰ ਜਿਹੜਾ ਹੈਗਾ ਵੱਡੇ ਲੈਵਲ 'ਤੇ, ਵਰਲਡ ਲੈਵਲ 'ਤੇ ਹੋ ਰਿਹਾ। ਹੁਣ ਜਿਹੜੇ ਲੋਕ ਆ ਜਾਂ ਕਈ ਜਿਹੜੇ ਸਨਕੀ ਬੰਦੇ ਆ, ਉਹ ਕੋਈ ਕੁੱਤਾ ਬਣ ਰਿਹਾ, ਕੋਈ ਬਿੱਲਾ ਬਣ ਰਿਹਾ, ਕੋਈ ਭੇੜੀਆ ਬਣ ਰਿਹਾ, ਜਿਵੇਂ ਮਨਦੀਪ ਵੀਰ ਨੇ ਗੱਲ ਕਹੀ ਹੈ। ਫਿਰ ਮੈਂ ਆਪ ਇਹਦੇ ਬਾਰੇ ਪੜ੍ਹਿਆ ਹੈ ਨਾ, ਸਰਚ ਕੀਤਾ ਵੀ ਵਾਕਈ ਇਹ ਗੱਲ ਠੀਕ ਹੈ। ਤਾਂ ਮੈਂ ਨਿਊਜ਼ ਵੀ ਬਕਾਇਦਾ ਇਹ ਜਿਹੜਾ ਹੈਗਾ ਕਾਫੀ ਰੌਲਾ ਪਿਆ, ਇਹ ਜਿਹੜਾ ਅਠਾਰਾਂ ਜਵਾਕਾਂ ਦਾ ਕੁੱਤੇ ਬਣਨ ਵਾਲੀ ਜਿਹੜੀ ਘਟਨਾ ਹੈਗੀ, ਐਨੀਮਲ ਬਣਨ ਵਾਲੀ ਘਟਨਾ, ਇਹ ਮੈਂ ਪੜ੍ਹੀ ਹੈ ਬਕਾਇਦਾ। ਯੂਟਿਊਬ 'ਤੇ ਵੀ ਇੱਕ ਪੰਜਾਬੀ ਵੀਰ ਹੀ ਹੈਗਾ ਅਮਰਤ ਸ਼ਾਇਦ ਵੜਿੰਗ ਆ ਉਹਨਾਂ ਦਾ ਨਾਂ, ਅਤੇ ਸੋਸ਼ਲ ਐਕਟਿਵਿਸਟ ਆ, ਉਹਨਾਂ ਨੇ ਵੀ ਬਹੁਤ ਰੌਲਾ ਪਾਇਆ। ਉਹਨਾਂ ਨੇ ਬਕਾਇਦਾ ਜਿਹੜਾ ਕੰਸਰਨ ਸਕੂਲ ਸੀ ਉਹਨਾਂ ਨੂੰ ਈਮੇਲ ਵੀ ਲਿਖੀ ਵੀ ਇਹ ਜਿਹੜਾ ਕੁਛ ਹੋ ਰਿਹਾ ਸਹੀ ਨਹੀਂ ਹੋ ਰਿਹਾ ਹੈਗਾ। ਬਕਾਇਦਾ ਉਹਨਾਂ ਨੇ ਪ੍ਰੋਟੈਸਟ ਕੀਤਾ, ਅਗਵਾਈ ਕੀਤੀ ਆਪਣੇ ਲੋਕਾਂ ਦੀ ਵੀ ਸਾਨੂੰ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ, ਕਿਉਂਕਿ ਆਵਾਜ਼ ਉਠਾਉਣ ਦਾ ਕਾਰਨ ਇਹ ਹੈ ਕਿ ਹੁਣ ਸਹੀ ਟਾਈਮ ਹੈ ਆਪਾਂ ਨੂੰ ਐਕਸ਼ਨ 'ਚ ਆਉਣ ਦਾ। ਜੇ ਆਪਾਂ ਇੱਦਾਂ ਹੀ ਚੁੱਪ ਕਰਕੇ ਬੈਠੇ ਰਹੇ ਤਾਂ ਤੁਹਾਨੂੰ ਤੁਹਾਡੇ ਜਵਾਕ ਨਹੀਂ ਮਿਲਣੇ, ਨਾ ਹੀ ਤੁਹਾਡੇ ਉਹ ਜਵਾਕ ਰਹਿਣੇ ਆ। ਅਤੇ ਹੁਣ ਇਹਦਾ ਮੈਂ ਗੱਲ ਕਰ ਰਿਹਾ ਸੀ ਵੀ ਇਹਦਾ ਜਿਹੜਾ ਅਸਰ ਹੈ ਬਹੁਤ ਸਾਰੇ ਲੋਕਾਂ 'ਤੇ ਜਾਂ ਉਹਨਾਂ ਦੀ ਮਾਨਸਿਕਤਾ 'ਤੇ ਹੋ ਰਿਹਾ। ਜਿਵੇਂ ਯੂ ਐਸ ਏ ਦਾ ਬਹੁਤ ਵੱਡਾ ਉਦਯੋਗਪਤੀ ਐਲਨ ਮਾਸਕ, ਉਹਨਾਂ ਦਾ ਜਿਹੜਾ ਹੈਗਾ ਬੇਟਾ ਸੀਗਾ, ਉਹ ਕੁੜੀ ਬਣ ਗਿਆ। ਆ ਹੁਣੇ ਜੇ ਥੋੜ੍ਹੇ ਮਹੀਨੇ ਡੇਢ ਮਹੀਨੇ ਦੀ ਗੱਲ ਹੈ ਵੀ ਜਿਹੜਾ ਸੰਜੇ ਬਾਂਗੜ ਹੈ ਕ੍ਰਿਕਟਰ ਆਪਣੇ ਮਸ਼ਹੂਰ, ਉਹਨਾਂ ਦਾ ਬੇਟਾ ਕੁੜੀ ਬਣ ਗਿਆ। ਅਤੇ ਇੱਕ ਜੈਪਨੀਜ਼ ਬੰਦਾ ਸੀਗਾ, ਉਹਨੇ ਉਹਨੇ ਉਹਨੂੰ ਇਹ ਸੀ ਕਿ ਮੈਂ ਕੁੱਤਾ ਬਣਨਾ, ਉਹਨੇ ਬਾਰਾਂ ਲੱਖ ਰੁਪਈਆ ਕੁੱਤਾ ਬਣਨ 'ਤੇ ਖਰਚ ਕਰਤਾ ਅਤੇ ਉਹ ਹੁਣ ਕੁੱਤਾ ਬਣ ਕੇ ਲੋਕਾਂ ਨੂੰ ਐਂਟਰਟੇਨ ਕਰਦਾ ਹੈਗਾ। ਅਤੇ ਜਿਹੜਾ ਵੀ ਉਹਦਾ ਕੁੱਤਾ ਬਣਨ ਦਾ ਕੰਸੈਪਟ ਤਿਆਰ ਕੀਤਾ ਗਿਆ, ਕੋਸਟਿਊਮ ਤਿਆਰ ਕੀਤੀ, ਜੋ ਵੀ ਹੋ ਗਿਆ, ਚਾਲੀ ਦਿਨਾਂ ਦੇ ਵਿੱਚ ਉਹ ਸਾਰਾ ਪ੍ਰੋਸੈਸ ਕੀਤਾ ਅਤੇ ਹੁਣ ਉਹ ਕੁੱਤਾ ਬਣ ਕੇ ਲੋਕਾਂ ਨੂੰ ਐਂਟਰਟੇਨ ਕਰ ਰਿਹਾ ਅਤੇ ਹਜੇ ਕਹਿ ਰਿਹਾ, ਕਹਿੰਦਾ ਵੀ ਮੈਂ ਸ਼ਾਇਦ ਭਾਲੂ ਜਾਂ ਹੋਰ ਜਾਨਵਰ ਵੀ ਬਣੂੰਗਾ। ਵੀ ਇੱਦਾਂ ਦੀ ਜਿਹੜੀ ਮਾਨਸਿਕਤਾ ਨੂੰ ਪ੍ਰਮੋਟ ਕਰਨਾ ਜਾਂ ਇਹਨਾਂ ਚੀਜ਼ਾਂ ਨੂੰ ਹੁਲਾਰਾ ਦੇਣਾ ਇਹੋ ਜਿਹੇ ਮੁਲਕਾਂ ਦੇ ਵਿੱਚ ਵਾਕਿਆ ਹੀ ਚਿੰਤਾ ਦਾ ਵਿਸ਼ਾ। ਤੁਸੀਂ ਆਪ ਦੇਖੋ, ਜੇ ਆਪਾਂ ਪੰਜਾਬੀ ਹਾਂ, ਪੰਜਾਬ 'ਚ ਰਹਿੰਦੇ ਜਾਂ ਇੰਡੀਆ 'ਚ ਰਹਿੰਦੇ ਹਾਂ, ਕੋਈ ਸਕੂਲ ਇੱਦਾਂ ਦੇ ਸਿਲੇਬਸ ਤੁਹਾਨੂੰ ਪੜ੍ਹਾਵੇ, ਤੁਹਾਡੇ ਬੱਚਿਆਂ ਨੂੰ ਪੜ੍ਹਾਵੇ, ਤਾਂ ਤੁਹਾਡੇ ਦਿਲ 'ਤੇ ਕੀ ਬੀਤੂਗੀ, ਤੁਸੀਂ ਕਿਹੋ ਜਿਹਾ ਰਿਐਕਸ਼ਨ ਲਓਗੇ ਜਾਂ ਤੁਸੀਂ ਕਿੱਦਾਂ ਦਾ ਐਕਸਪੈਕਟ ਕਰੋਗੇ? ਇਸ ਕਰਕੇ ਜਿਹੜਾ ਇਹਨਾਂ ਮੁਲਕਾਂ ਦੇ ਵਿੱਚ ਜੋ ਜਵਾਕਾਂ ਨੂੰ ਪਰੋਸਿਆ ਜਾ ਰਿਹਾ, ਉਹ ਵਾਕਿਆ ਹੀ ਚਿੰਤਾ ਦਾ ਵਿਸ਼ਾ। ਆਪਾਂ ਨੂੰ ਸੋਚਣਾ ਪੈਣਾ ਇਸ ਗੱਲ 'ਤੇ, ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਵੀ ਜੇ ਹੁਣ ਆਪਾਂ ਚੁੱਪ ਕਰਕੇ ਬੈਠੇ ਰਹੇ ਤਾਂ ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੁਣ ਉੱਥੇ ਜਨਰੇਸ਼ਨ ਪੈਦਾ ਹੋ ਰਹੀ ਆ, ਵੱਡੀ ਹੋ ਰਹੀ ਆ, ਉਹ ਤੁਹਾਡੇ ਹੱਥ 'ਚ ਰਹੂਗੀ ਜਾਂ ਉਹ ਤੁਹਾਡੇ ਜਵਾਕ ਬਣ ਕੇ ਰਹਿਣਗੇ। ਇਹ ਬਹੁਤ ਗੰਭੀਰ ਮੁੱਦਾ ਹੈ ਅਤੇ ਮੇਰੀ ਹੱਥ ਜੋੜ ਕੇ ਸਾਰੇ ਕਮਿਊਨਿਟੀ ਦੇ ਲੋਕਾਂ ਨੂੰ, ਜਿਹੜੇ ਵੀ ਇਸ ਚੀਜ਼ ਨੂੰ ਸਮਝਦੇ ਆ ਵੀ ਇਹ ਗਲਤ ਹੈ, ਆਪਾਂ ਨੂੰ ਜ਼ਰੂਰ ਇਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਹੈ। ਜ਼ਰੂਰ ਆਪਾਂ ਨੂੰ ਜਿਹੜਾ ਹੈਗਾ ਸਕੂਲ ਦੇ ਵਿੱਚ ਇਨ ਟੱਚ ਰਹਿਣਾ ਚਾਹੀਦਾ ਵੀ ਸਾਡੇ ਜਵਾਕ ਕੀ ਪੜ੍ਹ ਕੇ ਆ ਰਹੇ ਆ, ਕੀ ਨਹੀਂ ਪੜ੍ਹ ਕੇ ਆ ਰਹੇ, ਉਹਨਾਂ ਦੀ ਜ਼ਰੂਰ ਕਾਉਂਸਲਿੰਗ ਕਰਨੀ ਬਣਦੀ ਆ। ਹੁਣ ਕਈ ਪੇਰੈਂਟਸ ਨੂੰ ਇਹ ਵੀ ਨਹੀਂ ਪਤਾ ਸੀ, ਜਿਨ੍ਹਾਂ ਦੇ ਜਿਹੜੇ ਅਠਾਰਾਂ ਜਵਾਕ ਐਨੀਮਲ ਬਣੇ ਆ, ਕੁੱਤੇ ਬਣੇ ਆ, ਉਹਨਾਂ ਦੇ ਪੇਰੈਂਟਸ ਨੂੰ ਇਹ ਖਬਰ ਤੱਕ ਨਹੀਂ ਮਿਲੀ ਵੀ ਉਹਨਾਂ ਦੇ ਜਵਾਕ ਸਕੂਲ 'ਚ ਕੀ ਕਰ ਰਹੇ ਆ। ਅਤੇ ਇਸ ਕਰਕੇ ਇਹ ਚੀਜ਼ਾਂ ਬਹੁਤ ਜਿਹੜੇ ਹੈਗੇ ਗੰਭੀਰ ਮੁੱਦੇ ਆ, ਜਿਨ੍ਹਾਂ 'ਤੇ ਆਪਾਂ ਨੂੰ ਕੰਮ ਕਰਨ ਦੀ ਲੋੜ ਆ। ਮੈਨੂੰ ਉਮੀਦ ਹੈ ਕਿ ਆਪਾਂ ਜ਼ਰੂਰ ਇਸ ਚੀਜ਼ ਨੂੰ, ਇਸ ਚੀਜ਼ ਬਾਰੇ ਆਪਾਂ ਪੜ੍ਹਾਂਗੇ, ਇਸ ਚੀਜ਼ 'ਤੇ ਐਕਸ਼ਨ ਲਵਾਂਗੇ। ਸਤਿ ਸ਼੍ਰੀ ਅਕਾਲ।